ਇਹ ਕੱਲ੍ਹ ਦਾ ਹੀ ਵਾਕਿਆ ਹੈਗਾ ਜੀ। ਕੱਲ੍ਹ ਸਵੇਰ ਤੜਕੇ ਪਾਣੀ ਜਾਂ ਮੀਂਹ ਬਾਰਿਸ਼ ਹੋਈ ਆ, ਉਸ ਦਾ ਹੈਗਾ ਵਾਕਿਆ ਹੈਗਾ।
ਜੀ।
ਤੇ ਉਹ ਤੋਂ ਪਹਿਲਾਂ ਪਾਣੀ ਥੋੜ੍ਹਾ ਥੋੜ੍ਹਾ ਫਿਰ ਜ਼ਿਆਦਾ ਪਹਿਲਾਂ ਵੀ ਆਉਂਦਾ ਰਿਹਾ ਪਾਣੀ ਇੱਦਾਂ ਹੀ।
ਜੀ ਜੀ।
ਤੇ ਪਹਿਲਾਂ ਵੀ ਦੋ ਤਿੰਨ ਵਾਰ ਰੁੜ ਚੁੱਕੀ ਹੈਗੀ ਆ। ਚਾਹੀਦਾ ਤਾਂ ਇਸ ਪੁਲ ਪੈਣਾ ਇੱਥੇ, ਛੋਟੀ ਪੁਲੀ ਹੈਗੀ ਆ, ਜਿੱਦਾਂ ਮਰਜ਼ੀ ਹੈਗਾ ਸਿੰਗਲ ਆ।
ਜੀ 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 ਜੀ।
ਤਾਂ ਜੋ ਹੁਣ ਵੀ ਦੁਬਾਰਾ ਵੀ ਬਣਾਉਣਗੇ ਕਾਜ ਦਾ ਰੋੜਨਾ ਹੀ ਰੋੜਨਾ, ਜਿੱਦਾਂ ਪਾਣੀ ਪਿੱਛੋਂ ਆਉਂਦਾ ਹੈਗਾ।
ਜੀ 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 ਜੀ।
ਪਰ ਇਹਨਾਂ ਵੀ ਮਤਲਬ ਚਾਹੀਦਾ ਪੁਲ ਨਾ, ਉਹ ਤੋਂ ਬਗੈਰ ਨਹੀਂ ਗੁਜ਼ਾਰਾ ਹੋਣਾ, ਸਿੱਧੀ ਗੱਲ।
ਠੀਕ ਹੈ ਜੀ।
ਤਾਂ ਇੱਥੇ ਦਾ ਹੈਗਾ, ਚਲੋ ਇਹ ਦਾ ਹੈਗਾ, ਚਲੋ ਪਾਣੀ ਆਉਂਦਾ ਪਿਆ, ਇੱਕ ਵਾਰ ਨਹੀਂ, ਪਹਿਲਾਂ ਤਿੰਨ ਚਾਰ ਵਾਰ ਰੁੜ ਚੁੱਕੀ ਹੈਗੀ ਆ।
ਜੀ।
ਪਰ ਪਤਾ ਸਾਰਿਆਂ ਨੂੰ ਹੈਗਾ ਵੀ ਕਾਹਦੇ ਇਹ ਰੁੜਦੀ, ਕਾਹਦੇ ਹੈਗੀ ਦੁਬਾਰਾ ਕਾਹਦੇ, ਪਰ ਪੁਲ ਨਾ ਬਣਾਉਣ ਦੀ ਵਜ੍ਹਾ ਵੀ ਤਾਂ ਇਹਨਾਂ ਨੂੰ ਹੀ ਪਤਾ ਹੀ ਹੈ ਕਿ ਨਹੀਂ ਪਤਾ, ਕਿਹੜਾ ਨਿਆਣੇ ਹੈਗੇ, ਸਾਰਿਆਂ ਨੂੰ ਪਤਾ, ਕਹਿਣ ਦੀ ਕੋਈ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ। ਹੂੰ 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 ਹੂੰ।
ਤੇ ਪੁਲ ਬਣਾਉਣ ਸਭ ਕੁਝ ਹੋ ਜਾਂਦਾ ਸਹੀ, ਉਹ 'ਚ ਕਿਹੜਾ ਨਹੀਂ ਹੁੰਦਾ।
ਹੂੰ।
ਪੁਲ ਬਣਾ ਦੇਣ, ਉਹ 'ਚ ਕੀ ਫੇਰ ਹੋ ਜਾਂਦਾ ਸਹੀ। ਹੁਣ ਨਹੀਂ ਬਣਾਉਣਾ ਵੱਖਰੀ, ਜਿੱਦਾਂ ਮਰਜ਼ੀ ਬਣਾਈ ਜਾਣ ਉਹ 'ਚ ਕੀ।
ਹੂੰ।
ਤੇ ਬਾਕੀ ਜਿੱਦਾਂ ਦਾ ਮਟੀਰੀਅਲ ਪਾਇਆ, ਮੈਨੂੰ ਲੱਗਦਾ ਸਰੀਆ ਵੀ ਨਹੀਂ ਪਾਇਆ ਤੇ ਸਲੈਬ ਥੱਲੇ ਪਈ ਪੂਰੀ ਦੀ ਪੂਰੀ।
ਹੂੰ।
ਸਰੀਆ ਪਾਇਆ ਹੋਇਆ ਮਾੜਾ ਮੋਟਾ ਤਾਂ ਥੱਲੇ ਕੁਝ ਨਾ ਕੁਝ ਦਿਸਣਾ ਚਾਹੀਦਾ। ਉੱਦਾਂ ਜਿਹੜੀ ਮੋਟੀ ਸਲੈਬ ਪਾਤੀ, ਮੈਨੂੰ ਲੱਗਦਾ 15-15 ਇੰਚ, 18-18 ਇੰਚ ਪਾਈ ਪਈ ਉਹਨਾਂ ਨੇ।
ਹੂੰ।
ਤੇ ਮਾੜਾ ਸਲੈਬ ਪਈ ਹੈ, ਕੁਛ ਮਾੜੀ ਜਾਨ ਹੋਵੇ ਵਿੱਚ ਫਿਰ ਹੀ ਆ।
ਹੂੰ।
ਤੇ ਹੁਣ ਇਹ ਕਰਨਗੇ, ਕੱਲ੍ਹ ਕਹਿ ਕੇ ਵੀ ਗਏ ਹੈਗੇ, ਚਲੋ ਐਮਪੀ ਸਾਹਿਬ ਵੀ ਆਏ ਹੈਗੇ, ਐਮਐਲਏ ਸਾਹਿਬ ਵੀ, ਸਾਬਕਾ ਐਮਐਲਏ ਸਾਹਿਬ, ਚਲੋ ਕਹਿ ਕੇ ਸਾਰੇ ਗੱਲ ਕਰ ਗਏ।
ਹੂੰ।
ਪਰ ਕਰਨ ਜਿਹੜਾ ਕਰੂਗਾ ਤਾਂ ਉਹਦੀਆਂ ਗੱਲਾਂ ਆ ਜਿਹੜਾ ਕਰੂਗਾ।
ਹੂੰ।
ਪਰ ਫਿਰ ਜੇ ਸਾਨੂੰ ਹੁਣ ਪਾਣੀ ਚੱਲਦਾ ਪਿਆ, ਪਰ ਹੁਣ ਮੌਕੇ ਤੇ ਤਾਂ ਹਾਲ ਕੁਛ ਨਹੀਂ, ਜਿੰਨਾ ਚਿਰ ਪਾਣੀ ਨਹੀਂ ਹਟਦਾ ਤਾਂ ਉਹਨਾਂ ਚਿਰ ਉਹ ਹੋਊਗਾ ਕਿੱਥੋਂ?
ਹੂੰ।
ਹੁਣ ਆਪਣੇ ਲੈਵਲ ਤੇ ਆ, ਚਲੋ ਸੈੱਲ ਫੋਨ ਗੱਲ ਕਰਦੇ, ਚਲੋ ਆਹ ਸਲੈਬ ਹੀ ਥੱਲੇ ਸਿੱਟ ਕੇ ਚਲੋ ਪੈਦਲ ਨਿਕਲਣ ਜੋਗਾ ਇਹ ਰਸਤਾ ਮਾੜਾ ਮੋਟਾ ਹੋ ਜਾਵੇ।
ਹੂੰ। ਹੂੰ ਹੂੰ ਹੂੰ।
ਪਰ ਮੈਨੂੰ ਲੱਗਦਾ ਨਹੀਂ ਜੇ ਇਸ ਤਰੀਕੇ ਨਾਲ ਇਹ ਹੋਊਗਾ, ਪੈਦਲ ਵਾਲਾ ਵੀ ਹੋਊਗਾ।
ਹਰ ਸਾਲ ਕਿਹਾ ਜਾਂਦਾ ਤਰਲੋਚਨ ਜੀ ਕਿ ਬਾਰਿਸ਼ਾਂ ਨਾਲ, ਹੜ੍ਹਾਂ ਨਾਲ ਨਜਿੱਠਣ ਦੇ ਲਈ ਤਿਆਰੀਆਂ ਮੁਕੰਮਲ ਹੋ ਗਈਆਂ, ਤੇ ਹਰ ਸਾਲ ਇਹ ਮੁਸ਼ਕਲਾਂ ਦਾ ਆਉਣਾ।
ਸਰ
ਤੁਹਾਡੇ ਪਿੰਡ ਦੀਆਂ ਸਾਰੀਆਂ ਸੜਕਾਂ, ਸਰਪੰਚ ਸਾਹਿਬ ਕਹਿੰਦੇ ਵੀ ਆਉਣ ਜਾਣ ਨੂੰ ਰਾਹ ਹੀ ਕੋਈ ਨਹੀਂ।
ਉਹ ਸਰ ਹੁਣ ਉਹ ਗੱਲ ਤੇ ਸਾਰੇ ਕਹਿੰਦੇ ਪਏ ਆ, ਪਤਾ ਤਾਂ ਸਾਨੂੰ ਵੀ, ਅਸੀਂ ਵੀ ਇੱਥੇ ਦੇ ਆ, ਸਰਪੰਚ ਸਾਹਿਬ ਵੀ ਇੱਥੇ ਦੇ, ਹੁਣ ਦੇ ਵੀ ਪਹਿਲੇ ਸਾਰੇ ਇੱਥੇ ਦੇ ਹੈਗੇ ਆ।
ਕੀ ਲੱਗਦਾ ਤਿਆਰੀਆਂ ਕਿੰਨੀਆਂ ਕੁ ਮੁਕੰਮਲ ਦਿਖਾਈ ਦੇ ਰਹੀਆਂ? ਹੂੰ।
ਸੜਕਾਂ ਕਾਹਦੇ ਟੁੱਟਦੀਆਂ ਪਈਆਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈਗਾ।
ਹੂੰ।
ਜਦ ਹੁਣ ਇੱਕ ਚੀਜ਼ ਆ, ਸਮੁੰਦਰ ਵਿੱਚ ਪੁਲ ਬਣਾਉਂਦੇ ਪਏ ਆ, ਉਹ ਨਹੀਂ ਰੁੜਦਾ, ਆਹ ਕਿੱਦਾਂ ਰੁੜ ਜਾਂਦਾ ਪਹਿਲੇ ਦੱਸੋ ਪਹਿਲਾਂ।
ਹੂੰ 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 ਹੂੰ।
ਇੱਕ ਆ ਉੱਥੇ ਸਭ ਕੁਝ ਕਰਦੇ ਹੈਗੇ ਆ, ਪਾਣੀ ਰੈਗੂਲਰ ਚੱਲਦਾ, ਬੰਦ ਵੀ ਨਹੀਂ ਕਰਦੇ, ਸਭ ਕੁਝ ਕਰਦੇ, ਅਸੀਂ ਬਾਹਰ ਰਹੇ ਸਭ ਕੁਝ ਕੀਤਾ ਹੈ, ਪਰ ਉੱਥੇ ਨਹੀਂ ਰੁੜਦਾ, ਇੱਥੇ ਕਿਉਂ ਰੁੜ ਜਾਂਦਾ ਹੈਗਾ ਇਹ?
ਜੀ ਜੀ ਜੀ। ਹੂੰ।
ਇੱਕ ਵਾਰੀ ਨਹੀਂ, ਬਹੁਤ ਵਾਰੀ ਹੋ ਚੁੱਕਾ ਹੈ, ਗਿਣਤੀ ਕੋਈ ਨਹੀਂ ਕਿੰਨੀ ਵਾਰੀ ਹੋ ਚੁੱਕਾ ਹੈ।
ਹੂੰ।
ਠੀਕ ਆ, ਸਾਡੇ ਹਾਂ ਉਹ ਤਾਂ ਸਾਹਮਣੇ ਤੁਹਾਡੇ ਹੈ ਹੁਣ ਦੇਖੋ, ਮੈਂ ਥੱਲੇ ਲੰਘ ਕੇ ਆਇਆ, ਜਾਣਾ ਕੰਮ ਜਾਣਾ ਕਿੱਥੇ, ਕਿੱਦਾਂ ਕਰਾਂਗੇ ਦੱਸੋ ਪਹਿਲਾਂ ਉਹਦਾ।
ਭੁਗਤਣਾ ਲੋਕਾਂ ਨੂੰ ਪੈ ਰਿਹਾ। ਹੂੰ।
ਪਰ ਕਰਕੇ ਨਹੀਂ ਰਾਜੀ ਕੋਈ ਨਾ, ਉਸ ਤਰੀਕੇ ਦਾ ਹੋਣਾ ਹੈ।
ਹੂੰ।
ਚਾਹੀਦਾ ਪੁਲ ਪੈਣਾ ਅਸਲ 'ਚ ਇਹ, ਫਿਰ ਭਾਵੇਂ ਕੁਛ ਹੋ ਜਾਵੇ, ਪੱਕਾ ਹੱਲ ਪੁਲ ਹੀ ਆ।
ਪੱਕਾ ਹੱਲ ਜਿਹੜਾ ਪੁਲ ਹੀ।
ਕੱਲ੍ਹ ਐਮਪੀ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਇਹੀ ਕਿਹਾ ਕਿ ਪੱਕਾ ਹੱਲ ਪੁਲ ਹੀ ਆ, ਰਿਟਰਨਿੰਗ ਵਾਲ ਲੱਗੇ ਫੇਰ ਹੋਣਾ, ਉੱਦਾਂ ਉਹ ਤੋਂ ਬਗੈਰ ਨਹੀਂ ਹੋਣਾ ਜਿਹਦੀ ਹੈਗੀ।
ਜੇਕਰ ਕਾਜ਼ਵੇ ਬਣਦਾ ਫਿਰ?
ਕਾਜਵੇ ਤਾਂ ਸਰ ਉਹੀ ਯਾਰ, ਕਾਜਵੇ ਤੋਂ ਖਾਰ ਪਈ ਜਾਂਦੀ ਹੈਗੀ ਆ, ਪਾਣੀ ਇੱਥੋਂ ਨਹੀਂ ਹੋ ਜਿੱਦਾਂ ਪਾਣੀ ਜਾਂਦਾ ਪਿਆ, ਕਾਜਵੇ ਕਿੰਨਾ ਕੁ ਹੋਰ 2-4 ਫੁੱਟ ਥੱਲੇ ਤੱਕ ਉਹਦੀ ਬੇਸ ਹੋ ਗਈ ਜਿਹੜੀ ਹੋ ਗਈ, ਰੇਤਾ ਨਿਕਲ ਕੇ ਥੱਲੇ ਫੇਰ ਮੁੜ ਕੇ ਵੀ ਕਾਜਵੇ ਵੀ ਰੁੜ ਜੂਗਾ, ਜਿੱਥੇ ਖੜੇ ਸੀ ਮੌਕੇ ਤੇ ਖੜੇ ਹੀ ਹੈਗੇ ਆ ਇਸ ਟਾਈਮ, ਵੀ ਇਹ ਵੀ ਡਿੱਗ ਕੱਲ੍ਹ ਨੂੰ ਖਰਾਬ ਹੋ ਸਕਦੀ ਹੈ।
ਹੂੰ। ਹੂੰ। ਹੂੰ ਹੂੰ ਹੂੰ। ਲੱਗਦਾ ਕਿ ਇਹਦੇ ਨਾਲ ਪਿੰਡ ਨੂੰ ਵੀ ਕੋਈ ਨੁਕਸਾਨ ਹੋ ਸਕਦਾ ਜੀ?
ਨੁਕਸਾਨ ਤਾਂ ਸਰ ਹੈਗਾ ਹੀ, ਸਾਰਾ ਪਿੰਡ ਦਾ, ਹੋਰ ਹੈ ਹੀ ਕਿਸੇ ਦਾ ਨਹੀਂ, ਹੈ ਹੀ ਪਿੰਡ ਦਾ ਨੁਕਸਾਨ ਆ ਪਹਿਲਾਂ।
ਹੂੰ। ਕਿਉਂਕਿ ਪਿੰਡ ਦੀ ਆਬਾਦੀ ਦੇ ਬਿਲਕੁਲ ਨਾਲ ਚੋਅ ਪੈਂਦਾ।
ਸਰ ਇਹ ਤਾਂ ਕੁਦਰਤੀ ਚਲੋ ਇੱਧਰ ਨੂੰ ਹੋ ਗਿਆ ਨਾ, ਉੱਧਰਲੇ ਪਾਸੇ ਹੁੰਦਾ ਪਿੰਡ, ਸਾਡਾ ਪਿੰਡ ਜਿੰਨਾ ਇੱਧਰਲੇ ਪਾਸੇ ਆ ਉੱਧਰਲੇ ਪਾਸੇ ਹੋ ਜਾਣਾ ਸੀ, ਹੈ ਹੀ ਪਿੰਡ ਦਾ ਨੁਕਸਾਨ ਸਾਰਾ ਇਹ।
ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਹਾਂ, ਉਹ ਤਾਂ ਸ਼ਿਖਰ ਪੇ ਇੱਧਰ ਨੂੰ ਹੋ ਗਿਆ ਕਰਕੇ ਬਚਾਅ ਹੋ ਗਿਆ, ਉਹਦਾ ਹੋਰ ਕੋਈ ਅਦਰਵਾਈਜ਼ ਕੁਛ ਨਹੀਂ।
ਕੀ ਮੰਗ ਅਪੀਲ ਕੀ ਕਰਦੇ ਸਰਕਾਰ?
ਮੰਗ ਤਾਂ ਵੀ ਇੱਥੇ ਜਰਾ ਪੁਲ ਪੈਣਾ ਚਾਹੀਦਾ, ਹੋਰ ਤਾਂ ਕੋਈ ਛੱਲ ਨਹੀਂ ਹੈਗੀ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਜੀ?
ਸੁਖਜਿੰਦਰ ਸਿੰਘ, ਸਰਪੰਚ ਬਸੀ ਗੁਲਾਮ ਸਿੰਘ।
ਠੀਕ ਹੈ ਜੀ। ਇਹ ਕੀ ਸਰਪੰਚ ਸਾਹਿਬ ਦਿੱਕਤ ਕੀ ਪਰੇਸ਼ਾਨੀ ਆ ਗਈ ਜੀ ਪਿੰਡ ਨੂੰ?
ਸਰ, ਦਿੱਕਤ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਜ਼ਿਆਦਾ ਮੀਂਹ ਹੋਇਆ ਪਰਸੋਂ ਪਿਆ ਜਿਹੜਾ, ਉਹਦੇ ਨਾਲ ਜ਼ਿਆਦਾ ਮੀਂਹ ਪੈਣ ਕਾਰਨ ਚੋਅ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ, ਜਿਹਦੇ ਨਾਲ ਸਾਡਾ ਕਾਜ਼ਵੇ ਆ ਸਾਰਾ ਟੁੱਟ ਗਿਆ, ਸੜਕ ਵੀ ਡੈਮੇਜ ਹੋ ਗਈ ਆ, ਜਿਸ ਕਰਕੇ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇਹ ਸਾਡਾ ਮੇਨ ਰੋਡ ਆ ਸਾਰਾ, ਕਿਉਂਕਿ ਇਹ ਸਾਰਾ ਪਿੰਡ ਇਸ ਰੋਡ 'ਤੇ ਹੀ ਚੱਲਦਾ ਹੈ।
ਜੀ। ਜੀ। ਜੀ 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 ਜੀ। ਜੀ ਜੀ ਜੀ। ਜੀ ਜੀ। ਜੀ।
ਕਿ ਜੇ ਇਸ ਕਰਕੇ ਸਾਨੂੰ ਜ਼ਿਆਦਾ ਬੱਚੇ ਸਾਡੇ ਸਕੂਲ ਜਾਂਦੇ ਆ, ਬੱਚਿਆਂ ਵਾਸਤੇ ਦਿੱਕਤ ਆ, ਬਜ਼ੁਰਗਾਂ, ਹਰ ਬੰਦੇ ਵਾਸਤੇ ਦਿੱਕਤ ਆ।
ਜੀ।
ਸਾਡਾ ਇਹ ਰੋਡ ਜਿਹੜਾ ਡੈਮੇਜ ਹੋਇਆ ਨਾ, ਸਾਡੀ ਸੜਕ ਅੱਗੇ ਟੁੱਟ ਗਈ ਸਾਰੀ।
ਜੀ। ਜੀ।
ਸਾਨੂੰ ਇਸ ਕਰਕੇ ਬਹੁਤ ਜ਼ਿਆਦਾ ਇਹਦੀ ਪ੍ਰੋਬਲਮ ਆ। ਇਹ ਮੇਨ ਰੋਡ ਆ ਸਾਡਾ ਜਿਹੜਾ, ਇਹ ਰੋਡ ਜਾਂਦਾ ਪਿਆ, ਇਹ ਮਾਤਾ ਚਿੰਤਪੁਰਨੀ ਮੇਲਿਆਂ ਵਾਸਤੇ ਵੀ ਯੂਜ਼ ਹੁੰਦਾ, ਸਾਰੀ ਟ੍ਰੈਫਿਕ ਇੱਥੋਂ ਲੰਘਦੀ ਹੈ।
ਜੀ। ਜੀ।
ਕਿਉਂਕਿ ਪਹਿਲ ਦੇ ਆਧਾਰ 'ਤੇ ਸਾਰੇ ਕਰ ਦੇਣਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਮੈਂ ਤਾਂ ਇਹੀ ਅਪੀਲ ਕਰਦਾ ਜਿੰਨਾ ਜਲਦੀ ਤੋਂ ਜਲਦੀ ਹੋਵੇ ਸਾਡਾ ਇਹ ਜਿਹੜਾ।
ਕੋਈ ਤੁਸੀਂ ਬਤੌਰ ਸਰਪੰਚ ਕੋਈ ਗੱਲ ਹੋਈ ਡੀਸੀ ਸਾਹਿਬ ਦੇ ਨਾਲ ਜਾਂ ਕਿਸੇ ਐਡਮਿਨਿਸਟ੍ਰੇਸ਼ਨ ਅਧਿਕਾਰੀ?
ਹਾਂਜੀ, ਡੀਸੀ ਸਾਹਿਬ ਨਾਲ ਵੀ ਕੱਲ੍ਹ ਹੋਈ ਸੀ ਸਰ, ਡੀਸੀ ਸਾਹਿਬ ਨਾਲ ਵੀ ਹੋਈ ਸੀ, ਡਾਕਟਰ ਰਾਜਕੁਮਾਰ ਚੱਬੇਵਾਲ ਵੀ ਆਏ ਸੀ, ਅਰੋੜਾ ਸਾਹਿਬ ਵੀ ਆਏ ਸੀ।
ਜੀ ਜੀ। ਜੀ। ਜੀ ਜੀ। ਜੀ।
ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਿੰਨਾ ਜਲਦੀ ਤੋਂ ਜਲਦੀ ਹੋਵੇ ਕਿ ਤੁਹਾਡਾ ਇਹ ਅਸੀਂ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜਿੰਨਾ ਜਲਦੀ ਤੋਂ ਜਲਦੀ ਹੋਵੇ ਕਿ ਸਾਡਾ ਇਹ ਕਾਜ਼ਵੇ ਇਹ ਰੋਡ ਸਾਨੂੰ ਚਾਲੂ ਕਰਵਾ ਕੇ ਦਿੱਤਾ ਜਾਵੇ, ਕਿ ਸਾਡੇ ਬੱਚਿਆਂ ਨੂੰ ਰਾਹਤ ਆਵੇ, ਕਿ ਸਕੂਲੇ ਜਾਣਾ ਤਾਂ ਬਹੁਤ ਔਖਾ ਹੋ ਜਾਂਦਾ।
ਜੀ। ਜੀ, ਤੇ ਸਰਪੰਚ ਸਾਹਿਬ, ਦਿੱਕਤਾਂ ਆ ਰਹੀਆਂ ਤਾਂ ਕਹਿ ਸਕਦੇ ਕਿ ਪਿੰਡ ਦਾ ਇੱਕ ਤਰ੍ਹਾਂ ਨਾਲ ਸੰਪਰਕ, ਸਿੱਧਾ ਸੰਪਰਕ ਟੁੱਟ ਗਿਆ, ਘੁੰਮ ਫਿਰ ਕੇ ਜਾਣਾ ਪੈਂਦਾ।
ਹਾਂ ਨਾ, ਉਹ ਤਾਂ ਨੈਚੁਰਲੀ ਸਾਰਾ ਟੁੱਟੇ ਗਿਆ, ਜਿੰਨੇ ਵੀ ਸਾਡੇ ਰੋਡ ਸਭ ਡੈਮੇਜ ਆ।
ਜੀ।
ਸਾਡਾ ਉੱਤੇ ਸ਼ਰੇਆਮ ਵਾਰਦਾਤ ਹੁੰਦੀਆਂ ਪਈਆਂ, 2 ਦਿਨ ਪਹਿਲਾਂ ਵੀ ਵਾਰਦਾਤ ਹੋਈ ਆ, ਉਹ ਤੋਂ ਪਹਿਲਾਂ ਵੀ ਵਾਰਦਾਤ ਹੋਈ ਆ।
ਜੀ। ਜੀ ਜੀ।
ਜਿੰਨੇ ਵੀ ਸਾਡੇ ਰੋਡ ਆ, ਕੋਈ ਰੋਡ ਵੀ ਇੱਕ ਵੀ ਕੋਈ ਸਹੀ ਨਹੀਂ ਕਿਹਾ ਜਾ ਸਕਦਾ।
ਜੀ।
ਆਦਮ ਵਾਲਾ ਰੋਡ ਉਹ ਵੀ ਸਾਡਾ ਲਿੰਕ ਟੁੱਟਾ ਆ, ਜਿਹੜਾ ਅੰਦਰ ਇਹ ਧੋਬੀ ਘਾਟ ਜਾਂਦਾ ਪਿਆ ਉਹ ਤਾਂ ਵੈਸੇ ਹੀ ਖੜਦਾ, ਸਾਰੇ ਇੱਕ ਬੰਦੇ ਨੂੰ ਪਤਾ ਸਾਈਡਾਂ 'ਤੇ ਕਿੰਨੇ ਘਾਸ ਫੂਸ, ਕਿੰਨੇ ਬੂਟੇ ਆਲੇ ਦੁਆਲੇ ਉੱਗੀ, ਉੱਥੋਂ ਲੰਘਣਾ ਬਹੁਤ ਔਖਾ ਆ, ਬੱਚੇ ਜਾ ਹੀ ਨਹੀਂ ਸਕਦੇ।
ਜੀ। ਜੀ। ਜੀ ਜੀ। ਜੀ ਜੀ ਜੀ।
ਸਾਡਾ ਇਹ ਰੋਡ ਇੱਕ ਥੋੜ੍ਹਾ ਕੁ ਸੇਫ ਸੀਗਾ, ਜਿਹੜਾ ਇਹ ਬਿਲਕੁਲ ਡੈਮੇਜ ਹੋ ਗਿਆ।
ਜੀ।
ਪ੍ਰਸ਼ਾਸਨ ਨੂੰ ਇਹ ਅਪੀਲ ਆ ਜਲਦੀ ਤੋਂ ਜਲਦੀ ਸਾਨੂੰ ਇਹ ਕਰਵਾ ਕੇ ਦਿੱਤਾ ਜਾਵੇ, ਕੋਈ ਪਿੰਡ ਵਾਲਿਆਂ ਨੂੰ ਰਾਹਤ ਮਿਲੇ।
ਲੋਕ ਹੁਣ ਵਾਪਸ ਵੀ ਬਹੁਤ ਜਾ ਰਹੇ, ਖੱਜਲ ਖੁਆਰ ਵੀ ਹੋ ਰਹੇ।
ਉਹ ਤਾਂ ਹੈ ਹੀ ਆ ਸਰ, ਉਹ ਤਾਂ ਕਿੰਨਾ ਘੁੰਮ ਕੇ ਜਾਣਾ ਪਊਗਾ।
ਹੂੰ ਹੂੰ।
ਜਿਹੜੇ ਉੱਧਰ ਜਾਂਦੇ ਉੱਧਰ ਵੀ ਪਾਣੀ ਸਾਡਾ ਲੱਖ ਲੱਖ ਪਾਣੀ ਹੁੰਦਾ ਹੈ, ਉੱਥੇ ਵੀ ਬਹੁਤ ਲੰਘਣਾ ਔਖਾ ਹੁੰਦਾ।
ਹੂੰ ਹੂੰ ਹੂੰ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਵੀਨ ਸੈਣੀ ਜੀ।
ਤੁਸੀਂ ਪੰਚਾਇਤ ਮੈਂਬਰ?
ਹਾਂਜੀ, ਮੈਂ ਪੰਚ ਬਸਤੀ ਗੁਲਾਮ ਹੁਸੈਨ ਜੀ।
ਠੀਕ ਹੈ ਜੀ। ਇਹ ਭਾਜੀ ਕਿੱਦਣ ਦੇ ਵਾਕਿਆ ਤੇ ਕੀ ਦਿੱਕਤਾਂ ਆ ਰਹੀਆਂ ਜੀ?
ਇਹ ਭਾਜੀ ਕੱਲ ਪਾਣੀ ਆਇਆ ਜੀ, ਇਹ ਸਵੇਰ ਦੇ 8 ਕੁ ਵਜੇ ਨਾ ਕਾਫੀ ਪਾਣੀ ਆਇਆ ਇੱਥੇ।
ਜੀ।
ਉਹ ਚੋ ਆਉਣ ਕਰਕੇ ਸਾਰਾ ਰੈਪ ਟੁੱਟ ਗਿਆ ਜੀ।
ਜੀ।
ਉਧਰੋਂ ਵੀ ਸੜਕ ਵੀ ਟੁੱਟੀ ਉਹ ਪਰਲੇ ਪਾਸੇ ਵਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋਇਆ ਜੀ।
ਜੀ ਜੀ ਜੀ।
ਸਾਡਾ ਪਿੰਡ ਦਾ ਮਤਲਬ ਟੋਟਲੀ ਮਤਲਬ ਇਹਨਾਂ ਸੰਪਰਕ ਸ਼ਹਿਰ ਨਾਲੋਂ ਟੁੱਟ ਗਿਆ।
ਠੀਕ ਹੈ ਜੀ।
ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ, ਸਕੂਲ ਬੱਚੇ ਗਏ ਨਹੀਂ ਹੈਗੇ ਅੱਜ।
ਜੀ। ਜੀ।
ਕੋਈ ਐਮਰਜੈਂਸੀ ਕੋਈ ਜਿੱਦਾਂ ਹੋਵੇ, ਕੋਈ ਲੇਡੀਜ਼ ਨੂੰ ਪ੍ਰੈਗਨੈਂਸੀ ਦਾ ਕੋਈ ਹੋ ਜਾਵੇ ਕੋਈ ਚੱਕਰ, ਕੋਈ ਮਿਸ ਹੈਪਨਿੰਗ ਹੋ ਜਾਵੇ, ਕੋਈ ਨਹੀਂ ਜਾ ਸਕਦਾ। ਸੰਪਰਕ ਪੂਰਾ ਟੁੱਟਾ ਹੈ ਜੀ ਪਿੰਡ ਦਾ।
ਇੱਕ ਬਦਬੂ ਬੜੀ ਆ ਰਹੀ ਪੰਚ ਸਾਹਿਬ।
ਬਦਬੂ ਇੱਦਾਂ ਜੀ, ਇਹ ਜਿੱਦਾਂ ਪਸ਼ੂ ਅਵਾਰਾ ਪਸ਼ੂ ਆ ਕੇ ਇੱਥੇ ਰਹਿੰਦੇ ਸੀਗੇ, ਉਹ ਚੋ ਆਉਣ ਕਰਕੇ ਉਹ ਵਿਚਾਰੇ ਵਿੱਚੇ ਰੁੜ ਕੇ ਇੱਥੇ ਮਰੇ ਪਏ ਆ ਜੀ ਅੰਦਰ।
ਜੀ। ਠੀਕ ਹੈ ਜੀ।
ਹਾਂਜੀ।
ਤੇ ਪ੍ਰਸ਼ਾਸਨ ਨਾਲ ਕੋਈ ਹੋਈ ਤੁਹਾਡਾ ਤਾਲਮੇਲ ਹੋਇਆ?
ਪ੍ਰਸ਼ਾਸਨ ਨਾਲ ਕੱਲ੍ਹ ਡਾਕਟਰ ਰਾਜਕੁਮਾਰ ਜੀ ਆਏ ਸੀਗੇ ਜੀ, ਉਸ ਤੋਂ ਬਾਅਦ ਅਰੋੜਾ ਜੀ ਵੀ ਆਏ ਸੀਗੇ।
ਜੀ।
ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਇਹ ਪੂਰਾ ਕਰਕੇ ਦੇਵਾਂਗੇ।
ਜੀ। ਠੀਕ ਹੈ ਜੀ। ਤੇ ਜਿਹੜੇ ਹੋਰ ਰਸਤੇ ਤਕਰੀਬਨ ਕਹਿੰਦੇ ਉਹ ਵੀ ਸਾਰੇ ਡੈਮੇਜ ਹੋਏ ਪਏ ਜੀ।
ਹੋਰ ਰਸਤੇ ਤਾਂ ਭਾਈ ਜ਼ਿਆਦਾ ਸਾਰੇ ਖਸਤਾ ਹੀ ਹੈ ਜੀ, ਕੋਈ ਉੱਧਰ ਜੇ ਬੰਦਾ ਜਾ ਹੀ ਨਹੀਂ ਸਕਦਾ।
ਜੀ।
ਜੇ ਜਾਊਗਾ ਤਾਂ ਆਪਣੀ ਜਾਨ ਮਾਲ ਦਾ ਉਹਨੂੰ ਨੁਕਸਾਨ ਹੀ ਆ।
ਜੀ।
ਤੁਹਾਨੂੰ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ, 2, 4, 5 ਦਿਨ ਪਹਿਲਾਂ ਹੀ ਮਿਸ ਹੈਪਨਿੰਗ ਹੋ ਕੇ ਹਟੀ ਆ ਜੀ।
ਜੀ ਜੀ ਜੀ।
ਰਾਤ ਨੂੰ 9:30 10 ਕੁ ਵਜੇ ਬੰਦੇ ਦੇ ਕਿਰਪਾਨਾਂ ਮਾਰ ਕੇ ਉਹ ਕੋਲ ਲੁੱਟ ਖੋਹ ਕੀਤੀ ਹੈ।
ਜੀ।
ਉਹ ਤਾਂ ਸੇਫ ਨਹੀਂ ਹੈਗਾ ਰਸਤਾ ਜੀ, ਉਹ ਸੇਫ ਰਸਤਾ ਇਹੀ ਸੀਗਾ, ਇਹ ਉੱਦਾਂ ਟੁੱਟ ਗਿਆ ਜੀ ਪਾਣੀ ਆ ਗਿਆ।
ਠੀਕ ਹੈ। ਮਤਲਬ ਸੜਕਾਂ ਦਾ ਵੀ ਬੁਰਾ ਹਾਲ ਹੈ ਤੇ ਸੁਰੱਖਿਆ ਦਾ ਵੀ।
ਸੁਰੱਖਿਆ ਦਾ ਵੀ ਬੁਰਾ ਹਾਲ ਹੈ ਜੀ।
ਠੀਕ ਹੈ ਜੀ। ਤੇ ਜੇ ਇਹ ਇੱਕ ਦੋ ਬਾਰਿਸ਼ਾਂ ਨਾਲ ਇਹ ਹਾਲ ਹੋ ਗਿਆ ਪੰਚ ਸਾਹਿਬ, ਜੇ ਮੌਸਮ ਵਿਭਾਗ ਦੀ ਭਵਿੱਖਬਾਣੀ ਅਨੁਸਾਰ ਬਾਰਿਸ਼ਾਂ ਹੋਰ ਹੋਣੀਆਂ ਹਾਲੇ, ਤੇ ਇੱਕ ਦੋ ਭਾਰੀ ਬਾਰਿਸ਼ਾਂ ਹੋ ਗਈਆਂ ਤੇ ਫਿਰ ਆਦਮ ਤੇ ਪਿੰਡ ਵਾਲਿਆਂ ਲਈ ਕਿੰਨੀਆਂ ਕੁ ਮੁਸ਼ਕਲਾਂ, ਕਿਉਂਕਿ ਸੰਪਰਕ ਹੈ ਨਹੀਂ।
ਹਾਂਜੀ ਹਾਂਜੀ, ਹੋਰ ਨੁਕਸਾਨ ਹੋ ਸਕਦਾ ਜੀ। ਭਾਜੀ ਪਿੰਡ ਵਾਲੇ ਤਾਂ ਮੁਸ਼ਕਿਲਾਂ ਤੁਸੀਂ ਦੇਖ ਹੀ ਲਈਆਂ ਜੀ, ਹੈ ਹੀ ਨਹੀਂ ਕਿਸੇ ਪਾਸੇ ਜਾਣ ਦਾ।
ਹੂੰ
ਤੁਸੀਂ ਵੀ ਆਏ ਆ, ਤੁਸੀਂ ਦੇਖ ਲਿਆ ਵੀ ਕਿੱਧਰੋਂ ਆ ਸਕਦੇ ਆ, ਕਿਤੇ ਪਾਸੇ ਨਹੀਂ ਹੈਗਾ ਜੀ ਕੋਈ ਵੀ।
ਹੂੰ ਹੂੰ। ਕੀ ਮੰਗ ਅਪੀਲ ਕੀ ਹੈ ਸਰਕਾਰ ਤੋਂ, ਅਫਸਰਸ਼ਾਹੀ ਤੋਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦੇ ਆ ਜੀ, ਛੇਤੀ ਤੋਂ ਛੇਤੀ ਜਿੰਨਾ ਇਹਨੂੰ ਛੇਤੀ ਬਣਾ ਸਕਦੇ ਆ, ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਜੀ, ਜਦੋਂ ਛੇਤੀ ਤੋਂ ਛੇਤੀ ਬਣਾ ਦੇਣਾ ਜੀ।
ਬਾਕੀ ਸੜਕਾਂ ਦਾ ਵੀ ਨਿਰਮਾਣ ਹੋਣਾ ਜ਼ਰੂਰੀ ਹੈ।
ਬਾਕੀ ਤਾਂ ਨਿਰਮਾਣ ਚਲੋ ਹੋਣਾ, ਪਹਿਲਾਂ ਇਹ ਪਹਿਲ ਦੇ ਆਧਾਰ ਤੇ ਇਹ ਕਰ ਦੇਣ ਜੀ, ਉਹ ਤਾਂ ਚਲੋ ਹੋ ਹੀ ਜਾਊਗੀ ਹੌਲੀ ਹੌਲੀ, ਪਹਿਲ ਦੇ ਆਧਾਰ ਤੇ ਇਹ ਜ਼ਰੂਰੀ ਸਾਨੂੰ ਕਰ ਦੇਣ।
ਸੁਰੱਖਿਆ ਦਾ ਵੀ ਜ਼ਰੂਰੀ ਹੈ।
ਸੁਰੱਖਿਆ ਦਾ ਵੀ ਜ਼ਰੂਰੀ ਹੈ ਜੀ।